ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਲਓ ਜੀ, ਤੁਹਾਡੇ ਵਾਸਤੇ ਅੱਜ ਪੇਸ਼ ਕਰਨ ਲੱਗੇ ਆ ਜੀ ਪ੍ਰੈਸ ਸਟੀਲ ਦੀ ਬਾਡੀ ਵਾਲੀ, ਇਲੈਕਟ੍ਰੋਨਿਕ ਆਈਟਮ ਆ ਜਾਂਦੀ ਹੈ, ਐਲਵਿਨ ਕੰਪਨੀ ਦੀ ਹੈ, ਐਲਵਿਨ ਕੰਪਨੀ ਦੀ ਹੈ। ਠੀਕ ਹੈ ਜੀ। ਹੈਵੀ ਬੇਸ ਦੇ ਵਿੱਚ ਹੈ, ਕੋਈ ਲਾਈਟ ਵੇਟ ਨਹੀਂ। ਇੱਕ ਤਾਂ ਹੁੰਦੀਆਂ ਨਾ ਆਮ ਪਲਾਸਟਿਕ ਦੀਆਂ ਬਣੀਆਂ ਹੁੰਦੀਆਂ, ਸਿੰਪਲ ਜਿਹੀਆਂ, ਹਲਕੀਆਂ ਜਿਹੀਆਂ ਹੁੰਦੀਆਂ, ਇਹ ਹੈਵੀ ਬੇਸ ਹੈ, ਯਾਨੀ ਕਿ ਵਧੀਆ ਚੀਜ਼ ਸਟੀਲ ਦੇ ਵਿੱਚ ਆ ਜਾਂਦੀ, ਸਟੀਲ ਲੋਕਲ ਬਣੀ ਦੀ ਹੈ, ਪਲਾਸਟਿਕ ਦਾ ਹੈਂਡਲ ਆ ਜਾਂਦਾ, ਹੈਵੀ ਬੇਸ ਹੈ, ਹੈਵੀ ਕੁਆਲਿਟੀ ਹੈ, I S I mark ਆਇਆ, ਸੇਫਟੀ ਹੈ। ਆਹ ਲੀਡ ਵੇਖੋ ਕਿੱਡੀ ਜ਼ਬਰਦਸਤ ਲੱਗੀ ਹੈ, ਸ਼ੂ ਇਹਦਾ ਦੇਖੋ, ਪਲੱਗ ਦੇਖੋ ਕਿੱਡਾ ਜ਼ਬਰਦਸਤ ਹੈ। ਨਹੀਂ ਤਾਂ ਆਮ ਜਿਹੜੀਆਂ ਪ੍ਰੈਸਾਂ ਹੁੰਦੀਆਂ ਬਿਲਕੁਲ ਹਲਕੀ ਕੁਆਲਿਟੀ 'ਚ ਹੁੰਦੀਆਂ, ਪਲਾਸਟਿਕ ਦੀ ਬਾਡੀ ਵਾਲੀਆਂ ਆ ਜਾਂਦੀਆਂ, ਇਹ ਉਹ ਚੀਜ਼ ਨਹੀਂ ਆਉਣੀ, ਇਹ ਹੈਵੀ ਮਾਡਲ ਆਉਣਾ ਵਧੀਆ ਕੁਆਲਿਟੀ ਦੇ ਵਿੱਚ, ਹੈਵੀ ਮਾਡਲ ਆ, ਵਧੀਆ ਚੀਜ਼ ਹੈਗੀ ਆ। ਜੇ ਕਿਸੇ ਵੀ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ Vishal ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਠੀਕ ਹੈ ਜੀ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ। ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।